ਅੰਮ੍ਰਿਤਸਰ ਦੇ ਇਲਾਕਾ ਸੁਲਤਾਨਵਿੰਡ ਰੋਡ ਤੇ ਸੇਵਾ ਸਿੰਘ ਹਾਲ ਵਿਖੇ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਬਰਜਿੰਦਰ ਸਿੰਘ ਟਿੰਕੂ ਦੀ ਅਗਵਾਈ ਹੇਠ 12 ਸਮੂਹਿਕ ਜੋੜਿਆਂ ਦੇ ਅਨੰਦ ਕਾਰਜ ਕਰਵਾਏ ਗਏ ਅਤੇ ਬਰਾਤੀਆਂ ਵਾਸਤੇ ਖਾਣੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਅਤੇ ਲੜਕੀ ਨੂੰ ਘਰੇਲੂ ਜ਼ਰੂਰਤਮੰਦ ਸਮਾਨ ਦਿੱਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ
ਭਾਜੀ, ਨਾਲ ਜੋ। ਇਸ ਸਾਈਡ ਦੇਖਣਾ ਭਾਈ ਸਾਰੇ ਜਣੇ। ਵੇਟ, ਵੇਟ, ਭਾਜੀ ਸਾਹਮਣੇ ਦੇਖੋ। ਅੰਕਲ ਜੀ ਨਾਲ ਜੋ। ਅੰਕਲ ਜੀ ਸਾਹਮਣੇ, ਭਾਜੀ ਸਾਹਮਣੇ ਦੇਖਣਾ।
ਸਤਿ ਸ੍ਰੀ ਅਕਾਲ।
ਜੀ ਨਾਲ ਜੋ। ਚਲੋ ਇਕੱਠੇ ਕਰ ਲਓ।
ਸਤਿ ਸ੍ਰੀ ਅਕਾਲ।
ਭਾਜੀ ਇੱਧਰ ਦੇਖਿਓ ਸਾਰੇ ਜਣੇ। ਭਾਈ ਸਾਹਮਣੇ, ਭਾਈ ਸਾਹਮਣੇ, ਭਾਜੀ ਇਸ ਸਾਈਡ। ਭਾਜੀ ਜਾਂ ਤਾਂ ਵੇਖ ਲਓ, ਜਾਂ ਤਾਂ ਸਾਈਡ ਦੇਖਿਓ, ਸਾਹਮਣੇ ਦੇਖਿਓ।
ਉਹ ਪਿੱਛੇ ਹੋ ਗਏ। ਹਾਂਜੀ।
ਹਾਂਜੀ, ਇਹ ਆਏ ਸਾਡੇ ਪਿੱਛੇ। ਉਹ ਆਂਟੀ ਅੱਗੇ ਤਾਂ ਆਉਂਦੇ ਨੇ। ਭਾਈ ਸਾਰੇ ਦੇ ਹੋਣੇ ਨੇ, ਸਾਰੇ ਸਾਈਡ ਤੇ ਆਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਰਜਿੰਦਰ ਸਿੰਘ ਟਿੰਕੂ, ਧੰਨ ਧੰਨ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਅੱਜ 13ਵਾਂ ਸਾਲਾਨਾ ਆਨੰਦ ਕਾਰਜ ਸਮਾਗਮ, ਜਿਸ ਵਿੱਚ 12 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਅੱਜ ਕਰਾਏ ਗਏ ਨੇ, ਜਿਸ ਵਿੱਚ ਘਰੇਲੂ ਲੋੜਵੰਦ ਸਮਾਨ ਕੁੜੀਆਂ ਨੂੰ ਵੀ ਦਿੱਤਾ ਗਿਆ, ਜਿਸ ਦੇ ਵਿੱਚ ਬੈੱਡ ਆ, ਅਲਮਾਰੀ, LED ਆ, ਪਰ ਕੀ 35 ਤੋਂ 40 ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹੜਾ ਉਹ ਕਿ ਘਰੇਲੂ ਵਰਤਣ ਵਾਲੀਆਂ, ਮਤਲਬ ਕਿ ਆਪਣੇ ਘਰ ਵਰਤ ਸਕਦੇ, ਕੁੜੀ ਆਪਣਾ ਘਰ ਮੁੜ ਤੋਂ ਵਸਾ ਸਕਦੀਆਂ ਨੇ।
ਜਿਸ ਤਰ੍ਹਾਂ ਕਿ ਤੁਸੀਂ ਯੂਥ ਵਿੱਚ ਇੱਕ ਯੂਥ ਨੂੰ ਇੱਕ ਮੈਸੇਜ ਆਪਣੇ ਬਾਰੇ।
ਦੇਖੋ, ਯੂਥ ਨੂੰ ਤਾਂ ਇਹੋ ਮੈਸੇਜ ਕਰਦੇ ਆ ਕਿ ਨਸ਼ੇ ਛੱਡੋ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਆਓ। ਸੁਸਾਇਟੀ ਵੱਲੋਂ ਵੀ ਇੱਕ ਉਪਰਾਲਾ ਆ ਕਿ ਅਗਰ ਯੂਥ ਕੋਈ ਨਸ਼ੇ ਛੱਡਣਾ ਚਾਹੁੰਦਾ, ਛੱਡ ਨਹੀਂ ਪਾ ਰਿਹਾ, ਕਿਸੇ ਨੇ ਸੈਂਟਰ 'ਚ ਭਰਤੀ ਹੋਣਾ, ਪੈਸੇ ਦੁੱਖੋਂ ਨਹੀਂ ਭਰਤੀ ਹੋ ਰਿਹਾ, ਅਸੀਂ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਾਂਗੇ। ਜਿਹਨੇ ਨਸ਼ਾ ਛੱਡਣਾ ਚਾਹੁੰਦਾ ਆ, ਉਸ ਸਾਡੀ ਨਾਲ ਸੰਪਰਕ ਕਰੋ ਤੇ ਸੁਸਾਇਟੀ ਵੱਲੋਂ ਉਹਨਾਂ ਦਾ ਪੂਰਨ ਤੌਰ 'ਤੇ ਇਲਾਜ ਕਰਾ ਕੇ ਦਿੱਤਾ ਜਾਵੇਗਾ।
ਅੱਜ ਕਿਹੜੇ ਕਿਹੜੇ ਉਪਰਾਲੇ ਕੀਤੇ ਗਏ?
ਅੱਜ ਦੇ ਹੈਗਾ ਸੀ ਆਨੰਦ ਕਾਰਜ ਦਾ ਉਪਰਾਲਾ। ਬਾਕੀ ਸੁਸਾਇਟੀ ਵੱਲੋਂ ਸਮੇਂ-ਸਮੇਂ ਦੇ ਨਾਲ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ, ਜਿੱਦਾਂ ਬੱਚਿਆਂ ਦੀ ਪੜ੍ਹਾਈ ਦਾ, ਬੱਚਿਆਂ ਦੇ ਵਰਦੀਆਂ ਦਾ ਹੋ ਗਿਆ, ਪੜ੍ਹਾਈ ਦਾ ਹੋ ਗਿਆ, ਇਲਾਜ ਦਾ ਹੋ ਗਿਆ, ਕਿਸੇ ਦਾ ਮਕਾਨ ਨਹੀਂ ਬਣਿਆ, ਮਕਾਨ ਬਣਾ ਕੇ ਦੇਣਾ। ਮਤਲਬ ਕਿ ਸਮੇਂ-ਸਮੇਂ ਦੇ ਨਾਲ ਜਿੱਦਾਂ ਦਾ ਵੀ ਲੋੜਵੰਦ, ਇਹ ਸਾਰੇ ਕਾਰਜ ਸੁਸਾਇਟੀ ਦੇ ਆਪਣੇ ਮੈਂਬਰ ਜਿਹੜੇ ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਕਿਸੇ ਨੂੰ ਕਹੇ, ਆਪਣਾ ਦਸਵੰਧ ਆਪੇ ਮਹੀਨੇਵਾਰੀ ਦੇ ਕੇ, ਉਹ ਦਸਵੰਧ ਦੇ ਥਰੂ ਇਹ ਸਾਰੇ ਕਾਰਜ ਕੀਤੇ ਜਾਂਦੇ ਹਨ।
ਕਿਹੜੇ ਕਿਹੜੇ ਮੈਂਬਰ ਮੌਜੂਦ ਸੀ ਅੱਜ?
ਅੱਜ ਵੇਖੋ ਜੀ, ਅੱਜ ਤੁਸੀਂ ਵੇਖਣਾ ਹੀ ਘੱਟੋ ਘੱਟ 200 ਤੋਂ 250 ਮੈਂਬਰ ਸਾਰਾ ਸਾਡਾ ਸਾਲ ਭਰ ਇਕੱਠਾ ਹੋਣਾ ਹੀ ਹੋਣਾ ਹੁੰਦਾ ਜੀ। ਬਾਕੀ ਸਾਡੇ ਜਿਹੜੀਆਂ ਟੀਮਾਂ ਵੱਖੋ ਵੱਖਰੀਆਂ ਬਣੀਆਂ ਹੁੰਦੀਆਂ ਜੀ, ਕੁਝ ਇਲਾਜ ਵਾਲੇ ਬੰਨੇ ਦੇਖਦੀ ਹੈ, ਕੋਈ ਵਿਆਹ ਵਾਲੇ ਬੰਨੇ ਦੇਖਦੀ ਹੈ, ਕੋਈ ਮਤਲਬ ਕਿ ਹਰ ਤਰ੍ਹਾਂ ਦੀ ਇਨਕੁਆਇਰੀ ਕਰਨ ਵਾਲੇ ਬੰਨੇ, ਸਮੇਂ-ਸਮੇਂ ਦੇ ਨਾਲ ਹਰ
ਅਜੇ ਵੀ ਕਈ ਪਰਿਵਾਰ ਨੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਲੋੜਵੰਦ ਦੇ ਮੁਤਾਬਕ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹਾਂਗੇ, ਅਗਰ ਉਹ ਲੋੜਵੰਦ ਹੈ ਤੇ ਸਾਡੇ ਕਿਸੇ ਵੀ ਸੁਸਾਇਟੀ ਮੈਂਬਰ ਨਾਲ ਸੰਪਰਕ ਕਰ ਸਕਦੇ ਨੇ, ਪਹਿਲ ਦੇ ਆਧਾਰ 'ਤੇ ਉਹਨਾਂ ਦਾ ਜੋ ਬਣਦਾ ਜਾਂ ਸੇਵਾ ਕੀਤੀ ਜਾਵੇਗੀ।